ਨਾ ਤੇ ਇਹ ਕਿਸੇ ਪਾਸੇ ਡਿਊਟੀ ਤੇ ਨਿਕਲਦਾ ਹੈਗਾ, ਨਾ ਬੁੜੀ ਕਿਸੇ ਪਾਸੇ ਉੱਜੜਦੀ ਹੈਗੀ। ਨੀ ਬੁੜੀਆਂ ਹੁੰਦੀਆਂ ਨੇਗੀਆਂ, ਗੱਲਾਂ ਬਾਤਾਂ ਮਾਰਨ ਵਗ ਜਾਂਦੀਆਂ ਨੇ ਆਂਢ ਗੁਆਂਢ ਚ। ਮੈਂ ਤਾਂ ਤਪਾ ਰੱਖੀ ਇਹਨਾਂ ਨੇ। ਮੈਂ ਮੇਰੇ ਜਾਨ ਨਾਲ ਵੀ ਗੱਲ ਕਰਨੀ ਸੀਗੀ, ਮਹੀਨਾ ਹੋ ਗਿਆ ਮਿਲ ਕੇ ਗਏ ਨੂੰ। ਮੈਂ ਹੁਣ ਕਿਵੇਂ ਬੁਲਾਵਾਂ ਉਹਨੂੰ? ਜੇ ਕਿਸੇ ਪਾਸੇ ਨਿਕਲ ਜਾਣ ਨਾ, ਨਾਲ ਦੀ ਨਾਲ ਬੁਲਾ ਲੂੰਗੀ। ਐਂ ਕਰਦੇ ਹੁਣ ਇਹਨਾਂ ਦਾ ਮੱਥਾ ਝੁਲਸਦਾ ਨਹੀਂ ਹੈ, ਕਰ ਲਾਨੀ ਕੋਈ ਕੰਮ ਧੰਦਾ। ਜੀ, ਜੀ।
ਹਾਂਜੀ।
ਉੱਠੇ ਨਹੀਂ ਹੈਗੇ ਤੁਸੀਂ?
ਕੋਈ ਨਹੀਂ ਉੱਠਦਾ ਹੈ।
ਤੁਸੀਂ ਨਹਾ ਕੇ ਦੁਬਾਰਾ ਪੈ ਗਏ, ਡਿਊਟੀ ਨਹੀਂ ਜਾਣਾ ਹੈਗਾ?
ਜੀ ਜਿਹਾ ਨਹੀਂ ਕਰਦਾ ਜੀ ਜਾਣ ਨੂੰ ਕੰਮ ਤੇ।
ਜੀ ਕਿਉਂ ਨਹੀਂ ਕਰਦਾ? ਜਾਓ ਤੁਸੀਂ।
ਚੱਲ ਦੇਖਦਾ ਫਿਰ ਮੈਂ।
ਦੇਖਣਾ ਕਿਹਨੂੰ ਆ ਜੀ, ਐ ਕੰਮ ਬਿਨਾਂ ਕਿੱਥੇ ਸਰੂਗਾ? ਤੁਸੀਂ ਡਿਊਟੀ ਜਾਓ ਆਪਣੀ।
ਮਨ ਜਿਹਾ ਨਹੀਂ ਸੀ ਕਰਦਾ ਸੀ ਨਾ ਜਾਣ ਨੂੰ।
ਵਗ ਜਾਓ।
ਕੀ ਕਰੂੰਗਾ ਮੈਂ ਜਾ ਕੇ ਕੰਮ ਤੇ?
ਚੱਲ ਮੈਂ ਕਹਿ ਰਹੀ ਹਾਂ ਨਾ, ਕੀ ਹੋਇਆ?
ਚੱਲ ਕੋਈ ਨਹੀਂ, ਫਿਰ ਮੈਂ ਦੇਖਦਾ, ਫਿਰ ਮੈਂ ਜਾਂਦਾ ਕੰਮ ਤੇ।
ਠੀਕ ਆ ਜੀ, ਜਾਓ।
ਓਹੋ, ਮੈਂ ਤਾਂ ਭੁੱਲ ਹੀ ਗਿਆ, ਜਾ ਫਿਰ ਰੋਟੀ ਲਿਆ ਪਾ ਕੇ।
ਚੱਲ ਜੀ, ਮੈਂ ਰੋਟੀ ਲੈ ਕੇ ਆਉਣੀ ਆ, ਤੁਸੀਂ ਬੂਟ ਪਾਓ ਆਪਣੇ। ਲੈ, ਇਹ ਤਾਂ ਹੁਣ ਲਿਕੜ ਜੂਗਾ, ਰਹਿ ਗਈ ਕੱਲੀ ਬੁੜੀ, ਉਹਨੂੰ ਲਾਉਣੇ ਆ ਟਿਕਾਣੇ ਤੇ। ਕਿਹੜਾ ਬਾਹਲਾ ਟਾਈਮ ਲਾਉਂ, ਉਹਨੂੰ ਵੀ ਭੇਜ ਦੂੰ ਕਿਸੇ। ਚੱਲ ਵਧੀਆ, ਇਹ ਵੀ ਨਿਕਲੂਗਾ ਪਰੇ ਹੁਣ। ਲਓ ਜੀ, ਰੋਟੀ ਖਾ ਲਓ।
ਲਿਆ।
ਮੈਂ ਤੁਹਾਡਾ ਟਿਫਨ ਲਿਆ ਕੇ ਦਿੰਦੀ ਹਾਂ। ਲੈ, ਰੋਟੀ ਤਾਂ ਦਿੱਤੀ, ਹੁਣ ਪਾ ਪਜਾਮਾ ਪਰੇ ਇਹਨਾਂ ਨੂੰ। ਚੱਲ, ਇੱਕ ਤਾਂ ਕੱਢਿਆ, ਰਹਿ ਗਿਆ ਇੱਕ। ਲਓ ਜੀ, ਰੋਟੀ ਤੁਹਾਡੀ।
ਲਿਆ, ਠੀਕ ਹੈ। ਤੇ ਬੇਬੇ ਦਾ ਧਿਆਨ ਰੱਖੀਂ, ਠੀਕ ਹੈ?
ਹਾਂਜੀ।
ਨਾਲੇ ਤੂੰ ਆਪਣਾ ਧਿਆਨ ਰੱਖੀਂ, ਠੀਕ ਹੈ?
ਠੀਕ ਹੈ ਜੀ।
ਹਾਂ।
ਸ਼ਾਮ ਨੂੰ ਜਲਦੀ ਆ ਜਿਓ ਜੀ।
ਠੀਕ ਹੈ।
ਮੇਰਾ ਜੀ ਨਹੀਂ ਲੱਗਦਾ।
ਕੋਈ ਗੱਲ ਨਹੀਂ।
ਠੀਕ ਹੈ। ਜੀ ਨਹੀਂ ਲੱਗਦਾ ਰਾਂਝੇ ਬਿਨਾਂ। ਚੁੱਲ੍ਹੇ 'ਚ ਭਾਵੇਂ ਤੂੰ, ਚੁੱਲ੍ਹੇ 'ਚ ਭਾਵੇਂ ਤੇਰੀ ਮਾਂ। ਇਹਦਾ ਤਾਂ ਸਿਆਪਾ ਨਿਬੜ ਗਿਆ, ਰਹਿ ਗਈ ਇਹਦੀ ਮਾਂ, ਉਹਨੂੰ ਲਾਉਣਾ ਟਿਕਾਣੇ। ਲੈ ਮੰਮੀ ਜੀ ਨੂੰ ਉਠਾ ਲਈਏ। ਮੰਮੀ ਜੀ, ਪਈ ਕਾਹਤੋਂ ਆਏ ਹਾਲੇ ਤੱਕ? ਮੰਮੀ ਜੀ।
ਹਾਂ ਪੁੱਤ, ਹਾਏ।
ਕੀ ਹੋ ਗਿਆ ਮੰਮੀ ਜੀ?
ਮੇਰੇ ਤਾਂ ਪੁੱਤ ਅੱਜ ਤੜਕੇ ਦਾ ਬਹੁਤ ਹੀ ਸਿਰ ਦੁਖੀ ਜਾਂਦਾ, ਮੈਂ ਕੀ ਕਰਾਂ? ਹਾਏ।
ਮੰਮੀ ਜੀ, ਫਿਰ ਜੇ ਤੁਹਾਡਾ ਸਿਰ ਦੁਖਦਾ, ਸਿਰ ਦੁਖਣ ਨਾਲ ਤਾਂ ਬੁਖਾਰ ਵੀ ਹੋ ਜਾਂਦਾ। ਤੁਸੀਂ ਹਾਂ, ਤੁਸੀਂ ਨਾ ਦਵਾਈ ਲੈ ਆਓ ਜਾ ਕੇ।
ਹੈਂ? ਦਵਾਈ ਨੂੰ ਕੀ ਤੀ, ਮੈਨੂੰ ਇੱਥੋਂ ਕੋਈ ਦਰਦ ਦੀ ਗੋਲੀ ਨਾਲ ਠੀਕ ਹੋ ਜੂ।
ਨਹੀਂ ਹੁੰਦਾ ਹੈਗਾ, ਜ਼ਿਆਦੇ ਵਾਧਾ ਵੱਧ ਜੂਗਾ ਮੰਮੀ ਜੀ।
ਚੱਲ ਫਿਰ ਐਂ ਕਰ, ਮੈਨੂੰ ਚਾਹ ਦੀ ਘੁੱਟ ਕਰ ਦੇ, ਮੈਂ ਦਵਾਈ ਲੈ ਆਉਣੀ ਆ।
ਮੈਂ ਕਹਿੰਦੀ ਸੀ ਚਾਹ ਜੇ ਤੁਸੀਂ ਆ ਕੇ ਪੀ ਲੈਂਦੇ, ਸਾਰਾ ਅੱਧਾ ਪੌਣਾ ਘੰਟਾ ਤਾਂ ਲੱਗੂਗਾ, ਬਾਜ਼ਾਰ ਚੋਂ ਫੜ ਲਿਆਓ ਦਵਾਈ।
ਚੱਲ ਫਿਰ।
ਨੇੜੇ ਹੀ ਆ ਡਾਕਟਰ।
ਚੱਲ ਫਿਰ ਮੈਂ ਲੈ ਆਉਣੀ ਆ। ਹੋਰ।
ਸ਼ੁਕਰ ਆ ਗਈ ਮੰਮੀ ਜੀ, ਹੁਣ ਮੈਂ ਉਹਨੂੰ ਫੋਨ ਕਰਕੇ ਬੁਲਾ ਲੈਣੀ ਆ।
ਹਾਏ ਹਾਏ, ਪਾਣੀ ਦੀ ਘੁੱਟ ਪੀ ਲਾਂ, ਸਿਰ ਫੁੱਟਿਆ ਜਾਂਦਾ ਜੈਖਣ ਦੇ ਦਾ।
ਕੁੜ ਚੰਗਾ ਪੁੱਤ ਛਿੰਦਰੇ, ਮੈਂ ਦਵਾਈ ਲਿਆਵਾਂ ਚੰਗਾ, ਮੈਂ ਆ ਕੇ ਰੋਟੀ ਖਾਊਂਗੀ।
ਠੀਕ ਹੈ ਮੰਮੀ ਜੀ।
ਮੈਂ ਤਾਂ ਸਿਰ ਫੁੱਟਿਆ ਜਾਂਦਾ ਜੈ ਖੰਡੇ ਦਾ, ਦੁਖੀ ਹੋਈ ਪਈਆਂ ਮੈਂ ਤਾਂ। ਹਾਏ ਹਾਏ।
ਕਹੀਏ ਤਾਂ ਫੋਨ ਲਾਈਏ, ਚੱਕ ਲੈ। ਹੈਲੋ, ਹਾਂ ਗਿੰਨੀ, ਕਿੱਥੇ ਆ? ਬੁੜੀ ਵੀ ਕੱਢਤੀ ਤੇ ਉਹ ਵੀ ਕੱਢਤਾ। ਆ ਜਾ ਹੁਣ, 2 ਘੰਟੇ ਨੇ ਆਪਣੇ ਕੋਲ, ਡੇਢ। ਉਹ ਤਾਂ ਦਵਾਈ ਲੈਣ ਗਈ ਆ, ਉਹ ਡਿਊਟੀ ਤੇ ਗਿਆ। ਆ ਜਾ ਹੁਣ, ਟਾਈਮ ਹੀ ਟਾਈਮ ਆ। ਠੀਕ ਆ, ਓਕੇ।
ਆ ਕੀ ਐ ਮੁੱਤੇ ਦੀ ਰਾਣੀ ਨੂੰ ਕਹਿ ਜਾਂਦੀ ਆ ਵੀ ਨਿਗਾਹ ਰੱਖੂ ਘਰੇ, ਬਹੂ ਕੱਲੀ ਆ। ਨੀ ਰਾਣੀ ਹੋਰ ਆ ਜਾ ਕੁੜ, ਮੇਰੀ ਗੱਲ ਸੁਣ। ਹਾਏ ਨੀ, ਮੇਰੇ ਤਾਂ ਤੜਕੇ ਦਾ ਬਲਾਈ ਸਿਰ ਦੁਖੀ ਜਾਂਦਾ ਅੱਜ।
ਹੋਰ ਕਿਵੇਂ? ਲੈ।
ਹੋਰ ਮੈਂ ਦਵਾਈ ਲੈਣ ਜਾਨੀ ਆ, ਤੂੰ ਨਾ ਬਹੂ ਘਰੇ ਕੱਲੀ ਆ ਚੰਗਾ, ਸਾਡੇ ਘਰ ਦਾ ਖਿਆਲ ਰੱਖੀ।
ਕੋਈ ਨਾ ਕੋਈ ਨਾ, ਜਾਇਆ ਤੂੰ, ਮੇਰੀ ਬਿੜਕੀ ਆ, ਕੋਈ ਨਾ ਇੱਧਰ।
ਤੂੰ ਤਾਂ ਘਰ ਹੀ ਐ।
ਕੋਈ ਨਾ, ਮੈਂ ਇੱਥੇ ਗੁੱਡ ਗਡਾਈ ਜੀ ਕਰ ਰਹੀ ਹਾਂ, ਸਬਜ਼ੀਆਂ ਜਿਹੀਆਂ ਲਾ ਰੱਖੀਆਂ ਸੀਗੀਆਂ।
ਹਾਂ ਚੱਲ ਵਧੀਆ, ਬਾੜੀ ਲਾ ਲਈ ਭੈਣੇ, ਘਰ ਦੀ ਸਬਜ਼ੀ ਹੋ ਜਾਂਦੀ ਆ।
ਨਹੀਂ ਹੋਰ ਤੈਨੂੰ ਪਤਾ ਕਿੰਨੀ ਮਹਿੰਗਾਈ ਹੋਈ ਪਈ ਹੈ।
ਮਹਿੰਗਾਈ ਵੀ ਨਾਲੇ ਘਰ ਦੀ ਸਬਜ਼ੀ ਵਰਗੀ ਕਿੱਥੇ ਰੀਸ ਆ, ਉਹ ਤਾਂ ਪਤਾ ਨਹੀਂ ਕੀ ਸਪਰੇਅ, ਹਾਂ ਪਤਾ ਨਹੀਂ ਕੀ ਕੁਛ ਪਾ ਕੇ ਦਿੰਦੇ ਨੇ।
ਨਾ ਬੁਰਾ ਹਾਲ ਨਹੀਂ ਤਾਂ ਧੁੱਪ ਚੜਾਤੀ।
ਆਹ ਮਲੇਰ ਕੋਟਲੇ ਗੰਦੇ ਨਾਲੇ ਦਾ ਪਾਣੀ ਪਾਉਂਦੇ ਨੇ, ਜਾਣੀ ਜਿਹੜਾ ਦੇਖਣ ਹਾਏ ਹਾਏ ਪੁੱਛਣਾ ਗੱਲ ਕਰਕੇ ਚੰਗਾ।
ਆਏ ਹਾਏ, ਚੱਲ ਤੂੰ ਲਿਆ ਦਵਾਈ, ਕੋਈ ਨਾ, ਬਿੜਕੀ ਆ ਮੇਰੀ ਇੱਧਰ। ਚੰਗਾ। ਇਹ ਤਾਂ ਗੇਬੋ ਕੇ ਘਰੇ ਵੜ ਗਿਆ। ਨਾ ਗੇਬੋ ਘਰੇ, ਨਾ ਗੇਬੋ ਦਾ ਮੁੰਡਾ ਘਰੇ, ਉਹ ਵੀ ਡਿਊਟੀ ਗਿਆ। ਉਹ ਬਹੂ ਕੋਲੇ ਕੱਲੀ ਕੋਲੇ ਕੌਣ ਆਇਆ? ਮੈਨੂੰ ਲੱਗਦਾ ਬਿੜਕ ਜੀ ਲੈਣੀ ਪਊਗੀ।
ਹਾਂਜੀ, ਕਿਵੇਂ ਹੋ?
ਠੀਕ ਆ ਜੀ, ਵਧੀਆ। ਆ ਗਏ?
ਹਾਂਜੀ ਹਾਂ, ਆ ਗਿਆ ਮੈਂ।
ਬੂ ਨਹੀਂ, ਮੈਨੂੰ ਲੱਗਦਾ ਗੇਬੋ ਦੀ ਨੂੰਹ ਦਾ ਆਸ਼ਕ ਹੈ ਕੰਜਰੀ ਦਾ। ਆਉਣ ਦੇ ਗੇਬੋ ਨੂੰ, ਲਵਾਵਾਂ ਇਹਦੇ ਤਾਂ ਜੁੱਤੀਆਂ।
ਕਿਵੇਂ ਤੁਸੀਂ ਚੁੱਪ ਜੇ ਕਰਕੇ ਬਹਿ ਗਏ?
ਚੁੱਪ ਜੇ ਤਾਂ ਕੰਮ ਕਰਕੇ ਬਹਿ ਗਿਆ, ਮਿਲ ਲਿਆ ਕਰ ਯਾਰ, ਤੈਨੂੰ ਪਤਾ ਤਾਂ ਹੈਗਾ ਤੇਰੇ ਬਿਨਾਂ ਕਿੱਥੇ ਜੀ ਲੱਗਦਾ।
ਜੀ ਤਾਂ ਮੇਰਾ ਵੀ ਨੀ ਲੱਗਦਾ ਜੀ, ਹੁਣ ਮੈਂ ਕੀ ਕਰਾਂ? ਪਹਿਲਾਂ ਉਹਨੂੰ ਕੱਢਿਆ ਗਾ, ਫੇਰ ਬੁੜੀ ਨੂੰ ਕੱਢਿਆ ਗਾ।
ਚੱਲ ਕੋਈ ਨਾ, ਮਿਲ ਲਿਆ ਕਰ।
ਠੀਕ ਹੈ ਜੀ।
ਚੱਲ ਫਿਰ ਕਰੀਏ ਸ਼ੁਰੂ।
ਹਾਏ, ਗੇਟ ਖੜਕਿਆ ਗਾ, ਮੈਨੂੰ ਲੱਗਾ ਬੇਬੇ ਆ ਗਈ। ਹੁਣ ਤਾਂ ਨਿਕਲੀ ਸੀ, ਹੁਣ ਕਿੱਥੋਂ ਆ ਗਈ ਇਹ?
ਇਹ ਇੰਨੀ ਛੇਤੀ ਕਿਵੇਂ ਆ ਗਈ ਹੁਣ?
ਕੀ ਪਤਾ। ਤੂੰ ਐਂ ਕਰ, ਮੰਜੇ ਥੱਲੇ ਲੁਕ ਜਾ। ਨਾ, ਮੰਜੇ ਥੱਲੇ ਨਹੀਂ, ਐਂ ਕਰ, ਤੂੰ ਉੱਥੇ ਬਾਥਰੂਮ 'ਚ ਲੁਕ ਜਾ। ਹਾਏ, ਕਿੱਧਰੋਂ ਆ ਗਈ? ਹੁਣ ਤਾਂ ਨਿਕਲੀ ਸੀਗੀ ਕਲੈਣੀ। ਹਾਏ, ਮੈਂ ਕੀ ਕਹੂੰਗੀ?
ਉਹ ਤੂੰ ਦੇਖ ਤਾਂ ਸਹੀ ਜਾ ਕੇ, ਕਹਿੰਦੀ ਕਿ ਉਹਨੂੰ ਉੱਧਰ ਨੂੰ ਲੈ ਜਾਈਂ, ਉੱਧਰ ਨੂੰ ਮੈਂ ਲੰਘ ਜੂੰਗਾ।
ਠੀਕ ਹੈ।
ਨੀ ਕੁੱਤੀ ਦੀ ਨੂੰ ਪਤਾ ਨਹੀਂ ਕਿਆ। ਨੀ ਛਿੰਦਰੇ, ਨੀ ਆ ਜਾ, ਮੈਂ ਧੁੱਪ 'ਚ ਮੱਚ ਗਈ। ਨੀ ਛਿੰਦਰੇ ਆ ਜਾ, ਨੀ ਆ ਜਾ ਹਰਾਮਣੇ।
ਆਈ ਬੇਬੇ। ਹਾਏ।
ਨੀ ਇੰਨਾ ਚਿਰ ਲਾਤਾ ਨੀ ਬਾਰ ਖੋਲਣ ਨੂੰ। ਨੀ ਖੋਲ ਦੇ ਹੁਣ। ਨੀ ਇੰਨਾ ਚਿਰ ਲਾਤਾ ਬਾਰ ਖੋਲਣ ਨੂੰ।
ਬੇਬੇ, ਮੈਂ ਸੌ ਗਈ ਸੀ।
ਨੀ ਮੇਰੇ ਤਾਂ ਬੁਰਾ ਹਾਲ ਹੋਇਆ ਪਿਆ, ਬਣੀ ਐ ਸੌ ਗਈ ਦੀ, ਛੇਤੀ ਨੀ ਬਾਰ ਖੋਲ ਸਕਦੀ ਤੀ?
ਬੇਬੇ, ਮੈਨੂੰ ਨੀਂਦ ਆ ਗਈ ਸੀ।
ਨੀਂਦ ਆ ਗਈ ਤੀ? ਨੀ ਤੂੰ ਨਾਲੇ ਡਰੀ ਜੀ ਕਾਹਤੋਂ ਪਈ ਐ?
ਨਾ ਬੇਬੇ, ਠੀਕ ਆ ਮੈਂ, ਮੈਨੂੰ ਕੀ ਹੋਇਆ?
ਠੀਕ ਆ ਨਾਲੇ ਹੋਰ। ਆ ਜਾ ਚੰਗਾ, ਮੈਨੂੰ ਰੋਟੀ ਦੇ। ਪਈਆਂ ਮੈਂ ਪਹਿਲਾਂ ਮਰਦੀਆਂ ਹੀ ਧੁੱਪੇ, ਫਿਰ ਘੰਟਾ ਲਾਤਾ। ਨੀ ਇੱਥੋਂ ਲਾਤ ਫੂਕ ਦੇ ਇੱਥੋਂ, ਹਾਂ, ਮੱਖੀਆਂ ਵੜ ਜਾਣਗੀਆਂ ਅੰਦਰ। ਧਿਆਨ ਰੱਖਿਆ ਕਰ ਮਾੜਾ ਮੋਟਾ। ਸਾਰੇ ਪਾਸੇ ਮੈਂ ਕਿੱਧਰ ਕਿੱਧਰ ਦੇਖਾਂ, ਕੁਛ ਸਿਖਾ ਕੇ ਤੋਰੀਆਂ ਕਿ ਨਾ, ਤਪਾਈ ਪਈਆਂ। ਨੀ ਮੈਨੂੰ ਪਾਣੀ ਫੂਕ ਦੇ।
ਲਿਆਉਣੀ ਆ ਮੰਮੀ।
ਨੀ ਤੇਰਾ ਧਿਆਨ ਕਿੱਧਰ ਆ ਨੀ? ਪਤਾ ਨਹੀਂ ਇਹਨੂੰ ਕੀ ਹੋਇਆ ਲੈ, ਮੈਂ ਤਾਂ ਹੈਰਾਨ ਆ।
ਲਓ ਮੰਮੀ ਜੀ।
ਹੁਣ ਮੇਰੇ ਸਿਰ ਤੇ ਖੜੀ ਕਰਦੀ ਆ, ਰੋਟੀ ਪਕਾ ਲੈ।
ਲਿਆਉਣੀ ਆ ਮੰਮੀ ਜੀ।
ਬਣੀ ਪਈ ਐ?
ਬਣਾਉਣੀ ਆ।
ਮੇਰੇ ਸਾਲੇ ਨੇ ਫਸਾ ਕੇ ਰੱਖ
ਚਲ, ਚੰਗਾ ਹੋਇਆ ਲੰਘ ਗਿਆ। ਹਾਏ, ਕੀ ਕਹੂਗਾ, ਮੈਂ ਆਇਆ ਵੀ ਸੀ। ਚਲ ਵਗ ਗਿਆ। ਹੁਣ ਇਹਨੂੰ ਲੰਗਰ ਫੜਾ ਦਾਂ।
ਨੀ ਗੇਬੋ, ਘਰੀਂ ਆ?
ਨੀ ਕਿਹੜੀ ਆ ਕੁੜੇ?
ਨੀ ਮੈਂ ਆ ਰਾਣੀ।
ਨੀ ਆ ਜਾ ਕੁੜੇ, ਆ ਜਾ, ਖੁੱਲ੍ਹਾ ਹੀ ਆ ਗੇਟ। ਹਾਏ।
ਪਤਾ ਨਹੀਂ ਕਿੱਥੇ ਬੋਲੀ ਜਾਂਦੀ ਆ।
ਨੀ ਬੋਲਣਾ ਕਿੱਥੇ ਆ, ਪਈਆਂ।
ਅੱਛਾ, ਲਾ ਪਈ ਆ। ਨੀ ਜਾ ਆਈ ਡਾਕਟਰ ਲਵੇ, ਕੀ ਕਹਿੰਦਾ
ਨੀ ਗਈ ਤੀ, ਮੈਨੂੰ ਕਹਿੰਦਾ ਤੈਨੂੰ ਤੇਜ਼ਾਬ ਬਣ ਗਿਆ। ਓ ਮੈਂ ਤੇਜ਼ਾਬ ਨਾਲ ਤਾਂ ਹਿੱਕ ਮੱਚਦੀ ਹੁੰਦੀ ਆ ਨਪੁੱਤੇ ਦੀ। ਕਹਿੰਦਾ ਜੇ ਜ਼ਿਆਦੇ ਤੇਜ਼ਾਬ ਬਣਨ ਲੱਗ ਜੇ ਤਾਂ ਸਿਰ ਨੂੰ ਵੀ ਚੜ੍ਹ ਜਾਂਦਾ।
ਨੀ ਘੱਟ ਝੁਲਸ ਲਿਆ ਕਰ ਚਾ, ਉਦੋਂ ਤਾਂ ਕੌਲਾ ਕੌਲਾ ਮੂੰਹ ਨੂੰ ਲਾਈ ਰੱਖਦੀ ਆ।
ਨੀ ਕੀ ਕਰੇ, ਜਿਹੜੀ ਆਦਤ ਪਈ ਹੋਈ ਆ ਨਪੁੱਤੇ ਦੀ।
ਫਿਰ ਹੁਣ ਭੁਗਤੀ ਜਾ।
ਨੀ ਤੂੰ ਦੱਸ, ਠੀਕ ਨੇ ਸਾਰੇ?
ਨੀ ਠੀਕ ਠਾਕ ਨੇ।
ਨੀ ਤੇਰੇ ਵਾਲਾ ਕੰਮ ਕੁਮ ਕਰੀ ਜਾਂਦਾ ਵਧੀਆ?
ਨਹੀਂ ਕਰੀ ਜਾਂਦਾ ਕੰਮ ਧੰਦਾ ਤਾਂ। ਗੇਬੋ ਤੈਨੂੰ ਇੱਕ ਗੱਲ ਦੱਸਣੀ ਤੇ ਜੇ ਭੈਣੇ ਗੁੱਸਾ ਨਹੀਂ ਕਰਦੀ।
ਕਿ ਮੈਂ ਤੇਰਾ ਗੁੱਸਾ ਕਿਉਂ ਕਰੂੰਗਾ ਕੁੜੇ, ਦੱਸ ਤਾਂ ਸਹੀ।
ਇੱਧਰ ਨੂੰ ਹੋ।
ਹਾਂ।
ਨਹੀਂ ਮੇਰੀ ਸੁਣ ਗੱਲ, ਤੂੰ ਜਾਂਦੀ ਹੋਈ ਮੈਨੂੰ ਕਹਿ ਕੇ ਗਈ ਸੀ ਵੀ ਸਾਡੇ ਘਰੇ ਬਿੜਕ ਰੱਖੀ, ਤੇ ਜਦੋਂ ਭੈਣੇ ਤੂੰ ਬਾਗੀ ਇੱਕ ਓਪਰਾ ਜਿਹਾ ਮੁੰਡਾ ਤੇਰੀ ਬਹੂ ਕੋਲੇ ਆਇਆ ਸੀਗਾ।
ਕੀ? ਸੱਚੀ?
ਲੈ ਹੋਰ ਭੈਣ, ਮੈਂ ਤਾਂ ਹੈਰਾਨ ਹੋ ਗਈ, ਮੈਂ ਤਾਂ ਅੰਦਰ ਆ ਕੇ ਵੀ ਦੇਖਿਆ।
ਬੂ ਮੈਂ ਮੱਚ ਗਈ। ਨਹੀਂ ਸਾਡੇ ਮੈਨੂੰ ਆਈ ਨੂੰ ਤਾਂ ਦੱਸਿਆ ਨਹੀਂ ਵੀ ਸਾਡੇ ਕੋਈ ਆਇਆ।
ਦੇਖ ਭੈਣੇ ਗੁੱਸਾ ਨਾ ਕਰੀ, ਮੈਂ ਤਾਂ ਇੱਕ ਊਂ ਆਂਢ ਗੁਆਂਢ ਕਰਕੇ ਕਹਿਨੀ ਆ, ਪਰ ਮੈਨੂੰ ਤੇਰੀ ਨੂੰਹ ਦੇ ਲੱਛਣ ਚੱਜ ਦੇ ਨਹੀਂ ਲੱਗਦੇ ਹੈਗੇ।
ਭੈਣੇ ਇੱਕ ਗੱਲ ਦੱਸ ਵੀ ਉਹ ਮੁੰਡੇ ਦੇ ਪੱਗ ਬੰਨੀ ਹੋਈ ਸੀ ਕਿ ਮੋਨਾ ਸੀ?
ਨੀ ਬੋਤੀਆਂ ਵਾਲਾ ਸੀਗਾ, ਆਏਂ ਜੇ ਕਰਕੇ ਮੁੱਛਾਂ ਕਰਖੀਆਂ ਤੀਗੀਆਂ।
ਨਹੀਂ ਫਿਰ ਮੇਰੀ ਗੱਲ ਸੁਣ ਭੈਣੇ, ਉਹ ਤਾਂ ਤੇਰੀ ਗੱਲ ਜਮਾਂ ਸੱਚੀ ਹੈ, ਕਿਉਂਕਿ ਇਹਦੇ ਭਾਈ ਇਹਦਾ ਪਿਓ ਤਾਂ ਸਾਰੇ ਪੱਗਾਂ ਬੰਨ੍ਹਦੇ ਨੇ, ਦੇਖ ਆਉਂਦੇ ਨੇ, ਦੇਖ ਆਪਾਂ ਦੇਖਦੇ ਹਾਂ, ਨਾਲ ਤੂੰ ਉਹਨਾਂ ਨੂੰ ਤਾਂ ਜਾਣਦੀ ਐ।
ਫਿਰ ਤੂੰ ਜਾਣਦੀ ਨਹੀਂ ਕੌਣ ਸੀ ਮੁੰਡਾ ਉਹ?
ਫਿਰ ਮੈਨੂੰ ਕੀ ਪਤਾ ਭੈਣੇ, ਤਾਂ ਨਵਾਂ ਹੀ ਤੀ ਕੋਈ। ਇਹ ਤਾਂ ਗੱਲ ਤੇਰੀ ਜਮਾਂ ਸੱਚੀ ਐ, ਮੈਂ ਪਤਾ ਕਰਦੀ ਆ।
ਭੈਣੇ ਗੌਰ ਕਰ ਲੈ ਕਿਤੇ ਉਹੀ ਗੱਲ।
ਜੇ ਮੈਂ ਊਂ ਪੁੱਛੂੰਗੀ ਫਿਰ ਤਾਂ ਮੁੱਕਰੂ। ਮੈਂ ਤੂੰ ਅਜੇ ਕਿਸੇ ਕੋਲ ਗੱਲ ਨਾ ਕਰੀ, ਆਪਾਂ ਪੱਕੇ ਪੈਰੀ ਫੜਾਂਗੇ।
ਨਹੀਂ ਮਹਾ ਤੂੰ ਦੇਖਦੀ ਜਾ, ਪੱਕੇ ਪੈਰੀਏ ਫੜਨਾ ਪਊ ਭੈਣੇ। ਦੇਖ ਜਹੀ ਜੀ ਤੇਰੀ ਨੂੰ ਉਹੀ ਜੀ ਮੇਰੀ ਨੂੰ, ਆਪਦੀ ਨੂੰ ਕਰ ਲੈ ਬਸ ਚ ਜੇ ਹੁੰਦੀ ਆ।
ਨਾ ਭੈਣੇ ਜਿਉਂਦੀ ਰਹਿ, ਤੈਂ ਮੈਨੂੰ ਦੱਸਿਆ। ਭੈਣੇ ਇਹੋ ਜਿਹੇ ਗੁਆਂਢੀ ਕਿਹਦੇ ਨੇ ਜਿਹੜਾ ਚੰਗਾ ਕਰਨ ਕਿਸੇ ਦਾ। ਜੇ ਭੈਣੇ ਕੋਈ ਗੱਲਬਾਤ ਕਰ ਮੇਰਾ ਪੱਟਿਆ ਜੋ ਲੋਕਾਂ ਦਾ ਤਮਾਸ਼ਾ ਹੋ ਜੂ।
ਹਾਂ ਤੇ ਮੈਂ ਤਾਂ ਭੈਣੇ ਆਹੀ ਕਹਿਣ ਆਈ ਸੀ।
ਜੇ ਹੁਣ ਕਦੇ ਕੋਈ ਗੱਲ ਹੋਈ ਤੂੰ ਨਿਗਾਹ ਰੱਖੀ, ਮੈਨੂੰ ਫੋਨ ਕਰਦੀ ਉਹਦੀ।
ਨਹੀਂ ਕੋਈ ਗੱਲ ਨਹੀਂ, ਤੂੰ ਚੰਗਾ ਹੁਣ ਤੂੰ ਸਕੀਮ ਲਾ ਕੇ ਜਾਈਂ, ਜੇ ਜਾਵੇਂਗੀ ਮੈਨੂੰ ਦੱਸ ਕੇ।
ਨੰਬਰ ਤਾਂ ਮੇਰਾ ਹੈਗਾ ਤੇਰੇ ਕੋਲ। ਮੈਂ ਕਿਹਾ ਮੈਂ ਤੂੰ ਫਿਕਰ ਨਾ ਕਰ ਭੈਣੇ, ਜਿਉਂਦੀ ਰਹਿ।
ਚੰਗਾ ਜਾਨੀ ਆ ਮੈਂ ਤਾਂ।
ਤੂੰ ਨੀ ਕਿਹੜਾ ਸਿਰ ਮੈਂ ਤਾਂ ਪੁੱਛਣਾ, ਤਾਂ ਹੀ ਮੈਨੂੰ ਕਹਿੰਦੀ ਸੀ ਵੀ ਦਵਾਈ ਲੈਣ ਵਗ ਜਾ। ਹਰਾਮਣ ਘੋੜਿਆਂ ਦੀ ਰੰਨ, ਮੇਰੇ ਪਿਓ ਦੀ ਰੰਨ ਨਾ ਹੋਵੇ ਹਰਾਮਣੇ। ਨੀ ਮੇਰਾ ਪੁੱਤ ਦੇਖ ਕਮਾਉਂਦਾ ਫਿਰਦਾ ਤੇ ਧੱਕੇ ਖਾਂਦਾ ਫਿਰਦਾ। ਨੀ ਤੂੰ ਕੀ ਸਿਆਪੇ ਕਰਦੀਆਂ ਗਧਿਆਂ ਦੀ ਰੰਨੇ, ਨੀ ਤੇਰਾ ਬਾਈ ਜੇ ਬੇੜਾ, ਨੀ ਤੂੰ ਯਾਰਾਂ ਨੂੰ ਬੁਲਾਉਣੀ ਐ ਇੱਥੇ। ਨੀ ਮੈਂ ਤਾਂ ਹੈਰਾਨ ਰਹਿ ਗਈ। ਹਾਏ ਹਾਏ, ਇਹਨੂੰ ਪੁੱਤੇ ਦੀ ਨਾ ਨੀਂਦ ਆਉਂਦੀ ਐ, ਸਾਰਾ ਸਰੀਰ ਟੁੱਟਿਆ ਜਾਂਦਾ ਹੈ, ਸਿਰ ਦੁਖਦਾ ਤੇ ਇਹਨੂੰ ਪੁੱਤੇ ਦੀ ਨੇ ਮੈਨੂੰ ਤਾਂ ਹੋਰ ਹੀ ਟੈਨਸ਼ਨਾਂ 'ਚ ਪਾਤਾ। ਪਰ ਮੈਨੂੰ ਇੰਨਾ ਪਤਾ ਹੈ ਵੀ ਰਾਣੀ ਝੂਠ ਤਾਂ ਨਹੀਂ ਬੋਲਦੀ, ਉਹ ਤਾਂ ਮੇਰੀ ਪੂਰੀ ਪਿਆ ਪੁਰਾਣੀ ਸਹੇਲੀ ਹੈਗੀ, ਉਹ ਤਾਂ ਉਹੀ ਨਹੀਂ ਝੂਠ ਬੋਲਦੀ ਕੋਈ ਗੱਲ। ਦੇਖਦੀ ਹਾਂ ਮੁੰਡੇ ਨਾਲ ਗੱਲ ਕਰਦੀ ਆਂ ਆਏ ਨਾਲ।
ਬੇਬੇ ਕਿਵੇਂ ਪਈ ਐ, ਕੀ ਹੋ ਗਿਆ?
ਪੁੱਛਣਾ ਪੁੱਤ, ਆ ਜਾ ਬਹਿ ਜਾ।
ਸ਼ਿੰਦਰ ਕਿੱਥੇ ਹੈਗੀ?
ਇੱਥੇ ਹੀ ਮਰਦੀ ਹੋ, ਕਿਧਰੇ ਨਹੀਂ ਉਹਦੇ ਪਲੇਗ ਨਿਕਲੀ।
ਦਵਾਈ ਦਵੂਈ ਲੈਤੀ ਬੇਬੇ?
ਵੇ ਪੁੱਤ ਲਈ ਤੀ ਦਵਾਈ, ਮੈਨੂੰ ਨਾ ਸਿਰ ਦੁਖੀ ਜਾਂਦਾ ਤੜਕੇ ਦਾ, ਦਵਾਈ ਲੈ ਕੇ ਆਈ ਤੀ ਮੈਂ, ਖਣੀ ਬੁਖਾਰ ਹੋ ਗਿਆ ਪੁੱਤੇ ਦਾ। ਪੁੱਤ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਤੀ।
ਕੀ ਕਰਨੀ ਹੈ ਬੇਬੇ?
ਗੱਲ ਤਾਂ ਪੁੱਤ ਐ ਐ ਵੀ ਤੂੰ ਮੇਰਾ ਯਕੀਨ ਕਰੀ, ਆਪਣੀ ਬਹੂ ਦੇ ਲੱਛਣ ਠੀਕ ਨਹੀਂ ਹੈਗੇ।
ਇਹੋ ਜਿਹਾ ਕੀ ਕਰਤਾ ਬੇਬੇ?
ਕਰਨਾ ਕੀ ਹੈ, ਇਹਦੇ ਕੋਲ ਕੋਈ ਬੰਦਾ ਆਉਂਦਾ ਮਗਰੋਂ।
ਅਹੀ ਤਾਂ ਬੇਬੇ ਲੱਗਦੀ ਨਹੀਂ ਹੈਗੀ ਉਹ, ਤੂੰ ਐਵੇਂ ਦੂਸ਼ਣ ਲਾਈ ਜਾਂਦੀ ਐ।
ਦੂਸ਼ਣ ਕਾਹਨੂੰ ਲਾਉਣੀ ਆ ਮੈਂ? ਮੈਨੂੰ ਰਾਣੀ ਨੇ ਦੱਸਿਆ, ਮੈਂ ਉਹਨੂੰ ਕਹਿ ਕੇ ਗਈ ਸੀ ਵੀ ਸਾਡੇ ਘਰੇ ਨਿਗਾਹ ਰੱਖੀ, ਉਹਨੇ ਨਿਗਾਹ ਰੱਖੀ।
ਮੈਨੂੰ ਵਿਸ਼ਵਾਸ ਆ ਤੇ ਮੈਨੂੰ ਯਕੀਨ ਹੈ।
ਚੱਲ ਆਪਾਂ ਤੇਰੇ ਵਾਲੀ ਗੱਲ ਵੀ ਦੇਖਦੇ ਆਂ। ਮੇਰੀ ਗੱਲ ਸੁਣ, ਹੁਣ ਜਿਵੇਂ ਮੈਂ ਕਹਿਨੀ ਆ ਤੂੰ ਉਵੇਂ ਹੀ ਕਰ। ਤੂੰ ਐਂ ਕਹਿ ਇਹਨੂੰ ਵੀ ਮੈਂ ਤਾਂ 2-3 ਦਿਨਾਂ ਵਾਸਤੇ ਕਿਤੇ ਜਾ ਰਿਹਾ, ਵੀ ਸਾਡੇ ਦਫ਼ਤਰ ਦਾ ਕੰਮ ਹੈ, ਤੇ ਮੈਂ ਵੀ ਕਹਿ ਦੂੰ ਮੈਂ ਪੇਕੇ ਜਾਂਦੀ ਹਾਂ। ਉਸ ਤੋਂ ਬਾਅਦ ਆਪਾਂ ਇਹਨੂੰ ਰੰਗੇ ਹੱਥੀਂ ਫੜਾਂਗੇ।
ਠੀਕ ਹੈ ਬੇਬੇ, ਚੱਲ ਮੈਂ ਕਰੂੰਗਾ ਗੱਲ।
ਠੀਕ ਹੈ।
ਠੀਕ ਹੈ ਬੇਬੇ।
ਹਾਂ, ਹੁਣ ਚੱਲ ਤੂੰ ਮੂੰਹ ਹੱਥ ਧੋ ਲੈ ਜਾ ਕੇ, ਰੋਟੀ ਨੂੰ ਕਹਿਨੀ ਆ ਉਹਨੂੰ ਮੈਂ।
ਠੀਕ ਹੈ ਬੇਬੇ।
ਚੰਗਾ, ਧਿਆਨ ਰੱਖੀ।
ਠੀਕ।
ਐਂ ਪਤਾ ਲੱਗੂ ਹੁਣ ਅਸਲ ਗੱਲ ਦਾ।
ਹਾਂਜੀ, ਤੁਸੀਂ ਅੱਜ ਵਾਲੇ ਸੁਨੇਹਾ ਤਿਆਰ ਹੋ ਗਏ, ਜਾ ਰਹੇ ਹੋ ਕਿਤੇ?
ਹਾਂ, ਜਾਣਾ ਮੈਂ।
ਤਿਆਰ ਵੀ ਵਾਲੇ ਸੋਹਣੇ ਹੋ ਰਹੇ ਹੋਗੇ।
ਸਾਹਿਬ ਦਾ ਫੋਨ ਆ ਗਿਆ ਸੀ ਨਾ, ਚੰਡੀਗੜ੍ਹ ਜਾਣਾ, ਕੋਈ ਜ਼ਰੂਰੀ ਕੰਮ ਹੈਗਾ, 2 ਦਿਨਾਂ ਵਾਸਤੇ ਜਾਊਂਗਾ।
ਲੈ ਜੀ, ਤੁਸੀਂ 2-3 ਦਿਨ ਲਾ ਕੇ ਆਉਂਗੇ, ਮੈਂ ਇਕੱਲੀ ਕਿਵੇਂ ਰਹੂੰਗੀ?
ਚੱਲ ਕੋਈ ਗੱਲ ਨਹੀਂ, ਬੇਬੇ ਆ ਤੇਰੇ ਕੋਲ।
ਬੇਬੇ ਤਾਂ ਹੁਣ ਹੈਗੇ ਆਗੇ।
ਚੱਲ ਟੈਨਸ਼ਨ ਨਾ ਕਰੀ, ਮੈਂ ਆ ਜਾਊਂਗਾ, 2 ਦਿਨਾਂ ਬਾਅਦ ਆ ਜਾਣਾ।
ਜੀ, ਮੇਰਾ ਜੀ ਨਹੀਂ ਲੱਗਣਾ ਹੈਗਾ।
ਕੋਈ ਗੱਲ ਨਹੀਂ, ਬੇਬੇ ਆ ਘਰੇ, ਠੰਡ ਦੂਰ ਰਹੀ, ਠੀਕ ਹੈ?
ਠੀਕ ਹੈ ਜੀ। ਚਲੋ ਤਾਂ ਗਿਆ, ਇਹਨੂੰ ਮੈਨੂੰ ਦੱਸੀ ਨਹੀਂ ਹੈਗਾ ਵੀ ਮੈਂ ਜਾ ਰਹੀ। ਚਲੋ ਆਪਾਂ ਨੂੰ ਕੀ ਹੈ, ਲੰਘ ਗਿਆ।
ਚੰਗਾ ਬੇਬੇ, ਫਿਰ ਮੈਂ ਚੱਲਿਆ ਆਂ, ਠੀਕ ਹੈ? ਧਿਆਨ ਰੱਖੀ ਘਰ ਦਾ।
ਚੰਗਾ ਪੁੱਤ।
ਹਾਂ, ਚੰਗਾ ਬੇਬੇ।
ਚੱਲ ਠੀਕ ਹੈ, ਠੀਕ ਹੈ, ਚੰਗਾ।
ਬੇਬੇ, ਰੋਟੀ ਲੈ ਕੇ ਆਵਾਂ?
ਨਾ ਪੁੱਤ, ਮੈਂ ਤਾਂ ਨਾ ਪੇਕੀ ਜਾਂਦੀ ਆ, ਮੈਂ ਤਾਂ ਰੋਟੀ ਉੱਥੇ ਹੀ ਖਾਊਂਗੀ ਜਾ ਕੇ।
ਬੇਬੇ, ਤੁਸੀਂ ਵੀ ਚੱਲੇ ਹੋ ਕਿਤੇ?
ਮੈਂ ਪੇਕੀ ਜਾਊਂਗੀ, ਮੈਂ ਤਾਂ 2 ਦਿਨ ਲੱਗ ਜਾਣਾ, ਚਾਹੇ ਇੱਕ ਰਾਤ ਕੱਟ ਕੇ ਆਵਾਂ, ਮੈਂ ਕੱਟ ਕੇ ਆਊਂਗੀ।
ਬੇਬੇ, ਪਹਿਲਾਂ ਤੁਹਾਡਾ ਮੁੰਡਾ ਵਗ ਗਿਆ।
ਚਲ ਕੋਈ ਨਾ, ਉਰੇ ਸਾਰਾ ਆਂਢ ਗੁਆਂਢ ਹੈਗਾ, ਤੂੰ ਫਿਕਰ ਨਾ ਕਰ, ਮੈਂ ਕਹਿ ਕੇ ਜਾਊਂਗੀ ਉਹਨੂੰ ਰਾਣੀ ਨੂੰ ਉੱਧਰ।
ਠੀਕ ਆ, ਚਲੋ ਕੋਈ।
ਚੰਗਾ।
ਠੀਕ ਹੈ।
ਮੈਂ ਰਾਣੀ ਨੂੰ ਕਹਿ ਦੂੰਗੀ।
ਠੀਕ, ਛੇਤੀ ਆ ਜਾਓ ਬੇਬੇ।
ਮੈਂ ਕਿਹਾ ਫਿਕਰ ਨਾ ਕਰ, ਮੈਂ ਆ ਜਾਊਂਗੀ।
ਕਮਾਲ ਹੋ ਗਿਆ, ਇਹ ਦੋਨੇ ਇੱਕੇ ਟਾਈਮ ਕਿਵੇਂ ਨਿਕਲ ਗਏ? ਚੱਲ ਕੁਛ ਵੀ ਆ, ਵਧੀਆ ਹੋਇਆ ਪਰੇ ਟਾਲੇ ਤੋਂ ਵੀ ਨੀ ਨਿਕਲਦੇ ਤੇ ਤਾਂ।
ਨੀ ਭੈਣੇ ਚਰਨੋ, ਤੂੰ ਕਿਵੇਂ ਖੜੀ ਆਂ ਉਰੇ ਕੋਲੇ ਜੇ ਲੱਗੀ?
ਭੈਣੇ, ਮੈਂ ਤਾਂ ਜਵਾਕ ਤਾਰਨੇ ਸੀਗੇ।
ਅੱਛਾ, ਜਵਾਕ ਤਾਰਨੇ ਸੀਗੇ।
ਹੋਰ ਆਟੋ ਆਉਣ ਵਾਲਾ।
ਚੱਲ ਨਹੀਂ ਆ ਵੀ ਵਧੀਆ, ਚੱਲ ਉਰੇ ਖੜ ਜਾਂਦੇ ਆ, ਇੱਥੇ ਤਾਰ ਜਾਂਦੇ ਆ ਜਵਾਕਾਂ ਹੋਰ ਵਧੀਆ ਗੱਲ ਹੈ।
ਇੱਥੇ ਤਾਰ ਦਿੰਦੇ ਭੈਣੇ, ਇੱਥੇ ਚੜਾ ਦਿੰਦੇ।
ਚੱਲ ਭੈਣੇ ਖੜ ਜਾ। ਹੋਰ ਅੱਜ ਫੇਰ ਚੱਲਿਆ ਇਹ, ਅੱਜ ਫੇਰ ਮੈਨੂੰ ਲੱਗਦਾ ਗੇਬੋ ਘਰੇ ਹੈਗੀ। ਗੇਬੋ ਨੂੰ ਫੋਨ ਕਰਨਾ ਪੈਣਾ ਅੱਜ ਤਾਂ। ਵੀ ਆਹ ਦੇਖ ਲੈ, ਇਹ ਨਹੀਂ ਸੁਧਰਦੀ ਭਾਈ, ਬਾਹਲਾ ਮਾੜਾ ਟਾਈਮ ਆ ਗਿਆ। ਇੱਥੇ ਹੀ ਬਹਿ ਜਾ।
ਹੁਣ ਕਿਹੜਾ ਬੈਲਣ ਚੱਕ ਲੂਗੀ। ਹੈਲੋ।
ਹੈਲੋ।
ਨੀ ਗੇਬੋ, ਕਿੱਥੇ ਰੁੜਦੀ ਆ?
ਨਹੀਂ, ਮੈਂ ਤਾਂ ਇੱਥੇ ਨੇੜੇ ਹੀ ਆ, ਤੂੰ ਦੱਸ ਮੈਨੂੰ।
ਨੀ ਆ ਜਾ, ਜਿਹੜਾ ਕਾਰਾ ਨਹੀਂ ਹੋਣਾ ਸੀ ਉਹੀ ਹੋ ਗਿਆ। ਅੱਜ ਫੇਰ ਤੇਰੀ ਭਣੋ ਵਾੜੀ ਫਿਰਦੀ ਆ ਖਸਮ ਨੂੰ।
ਬੂ, ਮੈਂ ਆਉਣੀ ਆ, ਚੰਗਾ ਬਸ ਫਿਰ।
ਆ ਜਾ ਆ ਜਾ, ਮੈਂ ਬਿੜਕਾ ਰੱਖਦੀ ਆ ਇੱਥੇ, ਤੂੰ ਲੰਘਿਆ ਛੇਤੀ।
ਬਸ ਮੈਂ ਤਾਂ ਆ ਗਈ।
ਆ ਜਾ ਮੇਰੀ ਸੌਕਣ। ਦੱਸ ਬੂ ਕੀ ਲੋੜ ਆ ਗਿਆ, ਦੱਸ ਘਰੇ ਰਹੇ ਕੋ ਕਿੱਥੇ ਜਾਵੇ, ਐਂ ਤਾਂ ਕਿਵੇਂ ਅੱਜ ਨਿਕਲ ਜੂ।
ਹਾਂ, ਹੁਣ ਤਾਂ ਆਪਣੇ ਕੋਲ ਵਾਧੂ ਦਿਨ ਨੇਗੇ। ਉਹ ਤਾਂ ਨਾ ਹਾਂ ਬੁੜੀ ਜੀ ਵੀ ਕਹੇਗੀ, ਕਹਿੰਦੀ ਮੈਂ ਤਾਂ 2-3 ਦਿਨ ਆਉਂਦੀ ਨਹੀਂ। ਉਹਨੇ ਵੀ ਮੈਨੂੰ ਅਚਾਨਕ ਜੀ ਦੱਸਤਾ ਸਵੇਰੇ।
ਸਹੀ ਗੱਲ ਕਿਹਾ, ਹੁਣ ਤਾਂ ਆਪਣੇ ਕੋਲ 3-4 ਦਿਨ ਹੈਗੇ ਨੇ, 3-4 ਦਿਨ ਉਹਨਾਂ ਨੇ ਆਉਣਾ ਨਹੀਂ, ਨਜ਼ਾਰੇ ਲਵਾਂਗੇ।
ਨਜ਼ਾਰੇ ਲਵਾਂਗੇ।
ਤੇਰਾ ਬਈ ਜੇ ਬੇੜਾ ਤੇਰਾ ਹਰਾਮਣੇ, ਮੈਂ ਪਹਾੜ ਦੀਆਂ ਖਾਖਾਂ। ਪਤਾ ਨਹੀਂ ਮੇਰੇ ਪਿਓ ਦਾ ਸਾਲਾ ਕਿਹੜਾ ਬਾੜ ਰੱਖਿਆ ਹਰਾਮਣ ਕੰਜਰੀ ਨੇ। ਮੈਂ ਹੀ ਦਿੰਨੀ ਆ ਪਤਾ ਇਹਨੂੰ। ਪਲੇਗ ਦੇ ਜਾਣਿਓ, ਮੇਰੀ ਘਰ ਪੜਦੇ ਹੋ, ਪਤਾ ਨਹੀਂ ਪੁੱਤਿਓ ਤੁਹਾਨੂੰ ਕੋਈ ਹੋਰ ਨਹੀਂ ਮਿਲੀ, ਇਹੀ ਮਿਲੀ ਹੈ ਤੁਹਾਨੂੰ ਹੂਰਾਂ ਪਰੀ।
ਹੋਰ ਸੁਣਾ ਫਿਰ, ਕੀ ਹਾਲ ਚਾਲ?
ਵਧੀਆ, ਠੀਕ ਆ।
ਕੁੱਤੀ ਦੇ ਕੀ ਚੰਨ ਚੜੇ। ਤੂੰ ਫੋਨ ਤਾਂ ਉਹ ਮੁੰਡੇ ਜਿਹੇ ਨੂੰ ਕਰਿਆ ਸੀ, ਉਹ ਨਹੀਂ ਆਇਆ ਹਜੇ ਤੱਕ। ਵੇ ਤੂੰ ਵੀ ਆ ਜਾ, ਬਲਾਈ ਚਿਰ ਲਾਈ ਜਾਂਦਾ ਵੀ, ਆ ਜਾ ਛੇਤੀ।
ਕੀ ਹੋ ਗਿਆ ਬੇਬੇ?
ਇਹ ਅੰਦਰ ਵਾੜੀ ਬੈਠੀ ਹੈ ਖਾਸ ਦੀ।
ਅੱਛਾ, ਚੱਲ ਦੇਖਦੇ ਆਂ ਫਿਰ।
ਖਰਚਾ ਮੇਰੇ ਬਾਪ ਦੀ ਲਾਨੇ, ਤੈਨੂੰ ਸ਼ਰਮ ਨਹੀਂ ਆਉਂਦੀ? ਨਹੀਂ ਤੂੰ ਸਾਨੂੰ ਇਹੀ ਕੁਛ ਭਾਲਦੀ ਐ ਕਿ ਮੈਂ ਇਹਨੂੰ ਪਿਆਰ ਕਰਦੀ ਆਂ, ਫਲਾਨਾ ਕਰਦੀ ਆਂ।
ਮੰਮੀ ਜੀ, ਕੁਛ ਨਹੀਂ ਹੋਇਆ।
ਆਹ ਕੁਛ ਕਿਉਂ ਨਹੀਂ? ਇਹ ਤੇਰਾ ਕੌਣ ਹੈ ਖਸਮ ਤੇਰਾ? ਇਹ ਕੀ ਤੇਰੇ ਚਾਚੇ ਦਾ ਮੁੰਡਾ ਲੱਗਦਾ ਹੈ?
ਮੰਮੀ ਜੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਚਾਚੇ ਦੀ ਮੁੰਡਾ ਗਾ।
ਨਹੀਂ ਜਾਣਦੀਆਂ, ਬਸ ਕਰ ਲੰਡਰੇ, ਕਿਵੇਂ ਲੰਡਰਪਣੇ ਕਰਦੀ ਹੋ ਤੁਸੀਂ? ਨਹੀਂ ਤੁਸੀਂ ਆਈਆਂ ਜੇ ਬਹੂਓ ਜਿਹੜੇ ਘਰਾਂ 'ਚ ਲੋਕਾਂ ਦੇ 'ਚ ਗੰਦ ਪਾਉਣੀ ਹੋ, ਤੁਹਾਨੂੰ ਐ ਨਹੀਂ ਸ਼ਰਮ ਮਿਲਿਆ ਕਿਵੇਂ ਵਿਆਹ ਕੇ ਲਿਆਉਂਦਾ, ਕਿਵੇਂ ਯਕੀਨ ਕਰਦਾ? ਨਹੀਂ ਅੱਗੇ ਤੱਕ ਕਦੇ ਦੇਖਿਆ ਨਹੀਂ ਹੈ ਵੇ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਵਿਆਹੀ ਵਰੀ ਕੋਲੇ ਆਉਣਾ ਹੈ?
ਸਾਨੂੰ ਸ਼ਰਮ ਆਉਣੀ ਚਾਹੀਦੀ, ਤੂੰ ਇਹਨੂੰ ਘਰੇ ਬੁਲਾਉਣੇ ਨਿੱਤ ਆਸ਼ਕਾਂ ਨੂੰ। ਤੇਰੇ ਖਾਤਰ ਮੈਂ ਦਿਨ ਰਾਤ ਮਿਹਨਤ ਕਰ ਰਿਹਾ ਹਾਂ, ਕੋਈ ਸੋਚ ਸ਼ਰਮ ਮਾੜੀ ਮੋਟੀ।
ਇਹਨੂੰ ਕਿੱਥੇ ਸ਼ਰਮ ਹੈ? ਜੇ ਤਾਂ ਇੱਜ਼ਤਦਾਰ ਘਰ ਦੀ ਹੋਵੇ ਫਿਰ ਤਾਂ ਸ਼ਰਮ ਹੋਵੇ। ਇਹੋ ਜਿਹੇ ਕੰਜਰ ਇਹਦੇ ਮਾਂ ਪਿਓ ਨੇ ਜਿਹਨੇ ਨੂੰ ਇਹ ਮੱਤਾਂ ਦਿੱਤੀਆਂ ਨੇ, ਇਹਨੂੰ ਕੰਜਰੀ ਨੂੰ ਸ਼ਰਮ ਨਹੀਂ ਆਉਂਦੀ। ਨਹੀਂ ਲੰਡਰੋ, ਤੁਸੀਂ ਤਾਂ ਲੋਕਾਂ ਨੂੰ ਵੀ ਉਹ ਕਰਦੇ ਹੋ ਲੁੱਚੀਓ। ਨਹੀਂ ਤੂੰ ਤਾਂ ਮੇਰੇ ਵੀ ਝਾਟਾ ਰੋੜਤਾ ਮੇਰਾ ਵੀ ਤਾਂ। ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ?
ਆਂਢ ਗੁਆਂਢ 'ਚ ਮਿੱਟੀ ਪੱਟ ਕੇ ਰੱਖ ਦਿੰਦੇ ਨੇ ਉਰੇ।
ਹਾਂ।
ਚਲੋ ਬੇਬੇ ਜੀ, ਮੈਥੋਂ ਗਲਤੀ ਹੋ ਗਈ।
ਆਹੋ ਗਲਤੀ ਹੋ ਗਈ, ਇਹ ਗਲਤੀ ਨਹੀਂ, ਇਹ ਗੁਨਾਹ ਹੋਇਆ ਤੇਰੇ ਤੋਂ। ਹੁਣ ਐਂ ਕਰ, ਇਸੇ ਨਾਲ ਹੀ ਤੁਰ ਜਾ। ਨਾਲੇ ਮੈਂ ਤੈਨੂੰ ਨੀ ਸ਼ਰਮ ਆਉਂਦੀ, ਤੂੰ ਵਿਆਹੀਆਂ ਹੋਈਆਂ ਕੁੜੀਆਂ ਕੋਲ ਆਉਣਾ ਹੈ?
ਮੈਂ ਕਿਹੜਾ ਹੁਣ ਆਪ ਹੀ ਬੁਲਾਈ ਹੈ, ਜੇ ਮੈਨੂੰ ਬੁਲਾਉਂਦੀ ਆ ਮੈਂ ਵੀ ਤਾਈਓ ਆਉਣਾ ਹੀ।
ਤੁਸੀਂ ਇਹ ਗੱਲ ਕੀ ਕਹੀ ਜਾਂਦੇ ਹੋਗੇ? ਤੁਸੀਂ ਮੈਨੂੰ ਪਿਆਰ ਨਹੀਂ ਕਰਦੇ?
ਕਿਸੇ ਦਾ ਘਰ ਪੱਟਣ ਤੋਂ ਪਹਿਲਾਂ ਤੈਨੂੰ ਸੋਚਣਾ ਚਾਹੀਦਾ ਵੀ ਕਿਹਦਾ ਘਰ ਪੱਟ ਰਿਹਾ ਹੈਗਾ ਮੈਂ।
ਹਾਂ, ਹੁਣ ਦੱਸ, ਪਿਆਰ ਕਰਦਾ ਇਹਨੂੰ ਕਿ ਨਾ?
ਮੈਂ ਇਹਨੂੰ ਕੋਈ ਪਿਆਰ ਪਿਉਰ ਨਹੀਂ ਕਰਦਾ ਜੀ।
ਤੂੰ ਸਾਰਾ ਮੇਰਾ ਘਰ ਪੱਟ ਕੇ ਰੱਖ ਦਿੱਤਾ, ਹੁਣ ਮੈਂ ਕਿਹੜਾ ਮੂੰਹ ਲੈ ਕੇ ਪਿੰਡਾਂ ਦੇ ਵਿੱਚ ਫਿਰੂੰਗਾ? ਤੂੰ ਆਪਣੇ ਨੂੰ ਆਪਣੇ ਕੋਲ ਰੱਖ ਲੈ ਜਾ।
ਆਪਦੇ ਨਾਲ ਹੀ ਲੈ ਜਾ, ਇਹਦੇ ਨਾਲ ਹੀ ਜਾ ਹੁਣ, ਆਪਦੇ ਆਸ਼ਕ ਨਾਲ ਹੀ।
ਮੈਂ ਇਹਨੂੰ ਕਿੱਥੇ ਲੈ ਕੇ ਜਾਊਂਗਾ ਜੀ ਵਿਆਹ ਕੇ ਨੂੰ? ਮੈਂ ਨੀ ਇਹਨੂੰ ਕਿਤੇ ਲੈ ਜਾ ਸਕਦਾ ਜੀ।
ਕਿ ਮੈਂ ਤੂੰ ਆਉਂਦਾ ਧਾਰਾਂ ਨੂੰ ਤੀ ਇੱਥੇ?
ਹੁਣ ਜੇ ਮੈਨੂੰ ਬੁਲਾਉਂਦੀ ਸੀ, ਮੈਂ ਤਾਂ ਤਾਂਹੀਓ ਆਉਂਦਾ ਸੀ ਜੀ, ਮੈਂ ਕਿਹੜਾ ਹੁਣ ਹੀ ਆਉਂਦਾ ਸੀ।
ਆਹੋ, ਉਹੀ ਗੱਲ ਹੈ ਕਿ ਆਪਦਾ ਹੀ ਸਿੱਕਾ ਖੋਟਾ ਹੈ, ਤਾਂ ਦੂਜੇ ਨੂੰ ਪੁੱਤ ਕੀ ਕਹਾਂਗੇ? ਜਾਂ ਨਿਕਲ ਜਾ ਮੇਰੇ ਘਰ ਦੇ, ਦੁਬਾਰੇ ਗਲੀ 'ਚ ਦੇਖ ਲੈਣ ਤਾਂ ਕਿਤੇ ਮੁੜ ਕੇ।
ਬਸ ਮੰਮੀ, ਆਪਾਂ ਨਹੀਂ ਰੱਖਦੇ
ਚੱਲ ਇੱਥੋਂ ਨਿਕਲ, ਨਿਕਲ, ਨਿਕਲ ਇੱਥੋਂ। ਨੀ ਕੰਜਰੀਏ, ਹੁਣ ਕਿਹੜਾ ਮੂੰਹ ਇੱਥੇ ਲੈ ਕੇ ਖੜ ਗਿਆ? ਤੈਨੂੰ ਸ਼ਰਮ ਨਹੀਂ ਆਉਂਦੀ ਲੰਡਰੇ? ਨੀ ਤੈਂ ਮੇਰੀ ਕਿੰਨੀ ਬੇਇੱਜ਼ਤੀ ਕਰਾਤੀ ਪਿੰਡ 'ਚ। ਨੀ ਤੈਂ ਮੇਰੇ ਪੁੱਤ ਦੀ ਪੱਗ ਲੀਰਾਂ ਲੀਰਾਂ ਕਰਤੀ, ਤੈਂ ਤਾਂ ਜਮੀ ਸ਼ਰਮ ਨਹੀਂ ਕਰੀ।
ਮਾਫ ਕਰ ਦੋ ਬੇਬੇ ਜੀ, ਗਲਤੀ ਹੋ ਗਈ, ਮੈਨੂੰ ਮਾਫ ਕਰ ਦੋ।
ਨਹੀਂ, ਇਹ ਗਲਤੀ ਨਹੀਂ ਹੈਗੀ, ਇਹ ਗੁਨਾਹ ਹੈ, ਗੁਨਾਹ। ਨਹੀਂ ਤੂੰ ਸ਼ਰਮ ਕਰ, ਸ਼ਰਮ। ਤੈਨੂੰ ਐ ਤੂੰ ਕੁਛ ਤਾਂ ਸੋਚ ਲੈਂਦੀ, ਮੇਰੀ ਗੁੱਤਨੀ ਮਨਾਤੀ ਤਾਂ, ਤੈਨੂੰ ਸ਼ਰਮ ਨਹੀਂ ਆਈ ਤੈਨੂੰ?
ਐਡਾ ਬੜਾ ਯਕੀਨ ਵਿਸ਼ਵਾਸ ਤੋੜਿਆ, ਤੇਰੇ ਖਾਤਰ ਮੈਂ ਮਿਹਨਤਾਂ ਕਰੀਆਂ ਦਿਨ ਰਾਤ, ਤੈਨੂੰ ਮਾੜੀ ਮੋਟੀ ਸੋਚਣਾ ਸੀਗਾ ਮੇਰੇ ਬਾਰੇ।
ਜੀ ਮਾਫ ਕਰ ਦੋ।
ਹੁਣ ਮਾਫ ਮੈਂ ਕਿਹੜੇ ਮੂੰਹ ਨਾਲ ਕਰਾਂ ਤੈਨੂੰ?
ਨਹੀਂ ਹੁਣ ਤੂੰ ਉਸੇ ਖਸਮ ਲਵੇ ਜਾ, ਹੁਣ ਨਹੀਂ ਤੈਨੂੰ ਅਸੀਂ ਰੱਖ ਸਕਦੇ। ਹਾਂ ਚੱਲ।
ਮਾਫ ਕਰ ਦੋ।
ਚੱਲ ਤੂੰ ਉਸੇ ਲਵੇ ਜਾ, ਚੱਲ ਵੇ ਪੁੱਤ, ਕੱਢ ਸਾਡੇ ਘਰੋਂ ਹਰਾਮੜੇ ਲੰਡਰੇ, ਤੇਥੋਂ ਅਸੀਂ ਨੇ ਕੀ ਕਰਾਉਣਾ। ਹਾਂ ਚੱਲ ਪੁੱਤ।
ਮੈਂ ਲੋਕਾਂ ਦੀ ਧੀਆਂ ਨੂੰ ਇਹੀ ਸੰਦੇਸ਼ਾ ਦੇਣਾ ਚਾਹੂੰਗੀ ਵੀ ਕਦੇ ਵੀ ਇਹੋ ਜਿਹੀ ਗਲਤੀ ਨਾ ਕਰੋ, ਕਿਉਂਕਿ ਬਗਾਨਾ ਕੋਈ ਆਪਣਾ ਨਹੀਂ ਬਣਦਾ ਹੈਗਾ। ਜੋ ਵੀ ਆਪਣੇ ਮਾਪੇ ਆਪਾਂ ਨੂੰ ਭਾਲ ਕੇ ਦਿੰਦੇ ਹੈਗੇ, ਉਹੀ ਸਹੀ ਹੁੰਦੇ ਹੈਗੇ। ਕਦੇ ਵੀ ਮਾਪੇ ਨਹੀਂ ਮਾੜਾ ਕਰਦੇ, ਸੱਸ ਸਹੁਰਾ ਵੀ ਆਪਣੇ ਮਾਪੇ ਹੀ ਹੁੰਦੇ ਹੈਗੇ। ਪਲੀਜ਼ ਵਿਆਹੀਆਂ ਵਰੀਆਂ ਨੂੰ ਇਹੀ ਕਹਿਣਾ ਚਾਹਾਂਗੀ ਵੀ ਇਹੋ ਜਿਹੀ ਗਲਤੀ ਨਾ ਕਰੋ।